ਵਾਲੀ ਜਗ੍ਹਾ ਦੇ ਉੱਤੇ ਕੈਂਸਰ ਆ। ਜਦੋਂ ਸਾਡੇ ਕੋਲੇ ਵੀਰ ਨੂੰ ਲੈ ਕੇ ਆਏ ਸੀ ਤੇ ਬਾਈ ਦੀ ਬਾਥਰੂਮ ਵਾਲੀ ਜਗ੍ਹਾ 'ਚ ਕੀੜੇ ਪਏ ਹੋਏ ਸੀ। ਸਾਲ ਹੋ ਗਿਆ ਸੀ, ਬਾਥਰੂਮ ਵਾਲੀ ਜਗ੍ਹਾ ਤੇ ਜ਼ਖਮ ਬਣ ਗਿਆ। ਇਹਨੇ ਕਿਸੇ ਨਾਲ ਸਾਂਝ ਹੀ ਨਹੀਂ ਕੀਤੀ ਗੱਲ, ਆਪ ਹੀ ਕਿਤੇ ਡਾਕਟਰ ਤੋਂ ਲੈ ਕੇ ਮਾੜੀ ਮੋਟੀ ਟਿਊਬ ਲਾ ਲਈ ਜਾਂ ਕਿਤੇ ਕੋਈ ਦਵਾਈ ਲੈ ਲਈ। ਹਸਪਤਾਲ ਦੇ ਵਿੱਚ ਦਾਖਲ ਕਰਾਇਆ ਵਾ ਮੈਡੀਵੇ ਹਸਪੀਟਲ 'ਚ। ਉੱਥੇ ਡਾਕਟਰ ਸਤੀਸ਼ ਜੈਨ ਜੀ ਦੇ ਅੰਡਰ ਬਾਈ ਦਾ Operation ਹੋਣਾ, ਸਰਜਰੀ ਹੋਣੀ ਹੈ ਤੇ ਬਾਈ ਦੀ ਸਿਹਤਯਾਬੀ ਲਈ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਤੁਸੀਂ ਚਿਹਰਾ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਜਗਰਾਜ ਸਿੰਘ ਗਿੱਲ ਆ ਬਾਈ ਜੀ। ਇਹ ਬਾਈ ਜੀ ਸੁਧਾਰ ਤੋਂ ਹੈ ਜੀ, ਗਿੱਲ ਪੱਤੀ ਤੋਂ। ਇਹਨਾਂ ਦੇ ਨਾਲ ਇਹਨਾਂ ਦੀ ਸਿਸਟਰ ਇਕਬਾਲ ਕੌਰ। ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਆ ਭੈਣ ਦਾ, ਜਿਹੜੀ ਵਿਚਾਰੀ ਆਪਣੇ ਭਰਾ ਨੂੰ ਇਸ ਹਾਲਤ 'ਚ ਸਾਂਭ ਰਹੀ ਆ। ਤੇ ਵੀਰਾ ਜਗਰਾਜ ਸਿੰਘ ਜਿਹਦੀ ਬਾਥਰੂਮ ਵਾਲੀ ਜਗ੍ਹਾ ਦੇ ਉੱਤੇ ਕੈਂਸਰ ਆ, ਜਦੋਂ ਸਾਡੇ ਕੋਲੇ ਵੀਰ ਨੂੰ ਲੈ ਕੇ ਆਏ ਸੀ ਤੇ ਬਾਈ ਦੀ ਬਾਥਰੂਮ ਵਾਲੀ ਜਗ੍ਹਾ 'ਚ ਕੀੜੇ ਪਏ ਹੋਏ ਸੀ। ਇੱਕ ਸਾਧੂ ਸੁਭਾਅ ਦਾ ਸਿੱਧਾ ਪੱਧਾ ਪੱਧਰਾ ਬੰਦਾ, ਪਰ ਪਰਿਵਾਰ ਗਰੀਬ ਆ, ਇਲਾਜ ਨਹੀਂ ਕਰਾ ਸਕਿਆ। ਇੱਕ ਬਾਈ ਇੰਨਾ ਸਿੱਧਾ ਸਾਦਾ ਵਾ, ਇੰਨਾ ਸਾਊ ਆ, ਇਹਦੇ ਕਰੀਬ ਸਾਲ ਹੋ ਗਿਆ ਸੀ ਬਾਥਰੂਮ ਵਾਲੀ ਜਗ੍ਹਾ ਤੇ ਜ਼ਖਮ ਬਣ ਗਿਆ। ਇਹਨੇ ਕਿਸੇ ਨਾਲ ਸਾਂਝ ਹੀ ਨਹੀਂ ਕੀਤੀ ਗੱਲ, ਆਪ ਹੀ ਕਿਤੇ ਡਾਕਟਰ ਤੋਂ ਲੈ ਕੇ ਮਾੜੀ ਮੋਟੀ ਟਿਊਬ ਲਾ ਲਈ ਜਾਂ ਕਿਤੇ ਕੋਈ ਦਵਾਈ ਲੈ ਲਈ। ਉਹ ਇੰਨਾ ਧਿਆਨ ਨਾ ਦੇਣ ਕਰਕੇ ਉਹ ਵੱਧਦਾ ਵੱਧਦਾ ਜ਼ਖਮ ਏਡਾ ਜ਼ਿਆਦਾ ਵੱਧ ਗਿਆ, ਉਹਦੇ ਵਿੱਚ ਕੀੜੇ ਪੈ ਗਏ। ਜਿਸ ਦਿਨ ਸਾਡੇ ਕੋਲ ਲੈ ਕੇ ਆਏ, ਵੀਰ ਦੀ ਹਾਲਤ ਦੇਖੀ ਨਹੀਂ ਸੀ ਜਾਂਦੀ। ਪਿੰਡ ਦੇ ਵੀਰਾਂ ਨੇ ਸਾਡੇ ਨਾਲ ਆ ਕੇ ਸਾਂਝ ਪਾਈ, ਦੱਸਿਆ ਵੀ ਇਸ ਵੀਰ ਦੀ ਬਾਥਰੂਮ ਵਾਲੀ ਜਗ੍ਹਾ ਕੀੜਿਆਂ ਨਾਲ ਭਰੀ ਪਈ ਸੀ ਤੇ ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਸੀਗਾ ਵੀਰਾ। ਪਰ ਫਿਰ ਵੀ ਬਾਈ ਦਾ ਸਬਰ, ਇਸ ਵੀਰ ਦੀ ਬਰਦਾਸ਼ਤ ਕਰਨ ਦੀ ਤਾਕਤ ਇੰਨੀ ਜ਼ਿਆਦਾ ਸੀ। ਪਰ ਜਦੋਂ ਕੀੜੇ ਕੱਢੇ, ਜ਼ਖਮ ਸਾਫ਼ ਕਰਕੇ ਚੈੱਕਅਪ ਕਰਾਇਆ, ਡਾਕਟਰਾਂ ਨੇ ਦੱਸਿਆ ਵੀ ਇਹ ਕੈਂਸਰ ਆ ਤੇ ਕੈਂਸਰ ਕਾਫੀ ਜਗ੍ਹਾ ਤੇ ਫੈਲ ਚੁੱਕਿਆ ਸੀ ਬਾਥਰੂਮ ਵਾਲੀ ਜਗ੍ਹਾ ਤੇ। ਫਿਰ ਅਸੀਂ ਇੱਥੇ ਵੀਰੇ ਨੂੰ ਦਾਖਲ ਕਰ ਲਿਆ, ਟ੍ਰੀਟਮੈਂਟ ਕਰਿਆ, ਪੱਟੀਆਂ ਸ਼ੁਰੂ ਕੀਤੀਆਂ, ਸਫਾਈ ਕੀਤੀ ਜ਼ਖਮ ਦੀ। ਤੇ ਹੁਣ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣੋ ਤੇ ਭਰਾਵੋ ਤੁਹਾਨੂੰ, ਬਾਈ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਵਾ ਮੈਡੀਵੇ ਹਸਪੀਟਲ 'ਚ। ਉੱਥੇ ਡਾਕਟਰ ਸਤੀਸ਼ ਜੈਨ ਜੀ ਦੇ ਅੰਡਰ ਬਾਈ ਦਾ Operation ਹੋਣਾ, ਸਰਜਰੀ ਹੋਣੀ ਹੈ। ਤੇ ਜੇ ਸਾਡੇ ਭੈਣ ਭਰਾ ਕੋਈ ਹਿੱਸਾ ਪਾ ਸਕਦੇ ਆ ਤੇ ਬਾਈ ਜਗਰਾਜ ਸਿੰਘ ਜੀ ਦੀ ਇਲਾਜ 'ਚ ਹਿੱਸਾ ਵੀ ਪਾਇਓ ਤੇ ਬਾਈ ਦੀ ਸਿਹਤਯਾਬੀ ਲਈ ਅਰਦਾਸ ਕਰਿਓ ਜੀ। ਤੇ ਬਾਈ ਜਗਰਾਜ ਸਿੰਘ ਮੈਡੀਵੇ ਹਸਪੀਟਲ ਦੇ ਵਿੱਚ ਇਸ ਟਾਈਮ ਐਡਮਿਟ ਆ, ਦਾਖਲ ਆ, ਜੇਰੇ ਇਲਾਜ ਆ। ਤੇ ਕੈਂਸਰ ਦੇ ਸਪੈਸ਼ਲਿਸਟ ਡਾਕਟਰ ਨੇ ਜਿਹੜੇ ਸਤੀਸ਼ ਜੈਨ ਜੀ, ਉਹਨਾਂ ਨੇ ਇਹਨਾਂ ਦੀ ਸਰਜਰੀ ਕਰਨੀ ਹੈ। ਜ਼ਰੂਰ ਮੈਂ ਬੇਨਤੀ ਕਰਦਾ ਭੈਣਾਂ ਭਰਾਵਾਂ ਨੂੰ, ਅਰਦਾਸ ਕਰਿਓ, ਕਿਉਂਕਿ ਐਸੇ ਸਾਧੂ ਸੁਭਾਅ ਬੰਦੇ ਔਰ ਕਿੰਨੀ ਤਕਲੀਫ ਦਾ ਸਾਹਮਣਾ ਕਰ ਰਹੇ ਨੇ। ਔਰ ਜ- ਆਪਣੇ ਸਰੀਰ ਦਾ ਸਭ ਤੋਂ ਨਾਜ਼ੁਕ ਹਿੱਸਾ ਆਪਣੇ ਬਾਥਰੂਮ ਵਾਲੀ ਜਗ੍ਹਾ ਤੇ ਕੋਈ ਕੀੜੀ ਵੀ ਮਾੜੀ ਮੋਟੀ, ਕੋਈ ਜੀ ਵੀ ਚੜ੍ਹ ਜਾਵੇ, ਆਪਾਂ ਕਿੱਦਾਂ ਮਹਿਸੂਸ ਕਰਦੇ ਹਾਂ। ਤੇ ਇਹਨਾਂ ਦੀ ਉਹ ਸਾਰੀ ਜਗ੍ਹਾ ਕੀੜੇ ਖਾ ਗਏ। ਉਸ ਕਰਿਓ ਅਰਦਾਸ, ਬਾਈ ਠੀਕ ਹੋਵੇ, ਜਲਦੀ ਜਲਦੀ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ ਜੀ?
ਮੇਰਾ ਇਕਬਾਲ ਕੌਰ ਜੀ।
ਇਕਬਾਲਪੁਰ। ਜਗਰਾਜ ਸਿੰਘ ਕੀ ਲੱਗਦੇ ਨੇ ਤੁਹਾਡੇ?
ਮੇਰੇ ਭਾਈ ਦਾ ਹੈ।
ਭਰਾ ਲੱਗਦੇ ਨੇ, ਓਕੇ। ਕਿੰਨੇ ਟਾਈਮ ਤੋਂ ਤੁਹਾਡੇ ਕੋਲ ਰਹਿ ਰਹੇ ਨੇ?
ਮੇਰੇ ਕੋਲ ਜੋ ਮੇਰੇ ਘਰ ਵਾਲਾ ਮੁੱਕ ਗਿਆ, ਉਦੋਂ ਰਹਿਣ ਲੱਗੇ ਜੀ।
ਓਕੇ, ਇਹ ਕੀ ਹੋਈ, ਸੱਟ ਕਿਵੇਂ ਲੱਗੀ ਸੀ ਬਾਪੂ ਦੇ?
ਜੀ ਸਰ, ਪਤਾ ਨਹੀਂ ਲੱਗਿਆ ਸਾਨੂੰ ਕੋਈ।
ਓਕੇ, ਪਹਿਲਾਂ ਕੀ ਸ਼ੁਰੂ ਕਿਵੇਂ ਹੋਇਆ ਸੀ ਇਹ?
ਇਹ ਬਸ ਵੀ ਸਾਨੂੰ ਦੋ ਪਹਿਲਾਂ ਸਾਨੂੰ ਸਾਲ ਪੰਜ ਮਹੀਨਾ ਪਤਾ ਲੱਗਿਆ ਗਾ।
ਓਕੇ।
ਹਾਂ, ਉਸ ਤੋਂ ਬਾਅਦ ਸਾਨੂੰ।